ਸੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ ਗੋਲਡ ਦੇ ਵਿੱਚ ਬਣਾਉਣਾ, ਗੋਲਡ ਦੀ ਸੀਟ ਲਾਉਣੀ ਆ, ਗੋਲਡ ਹੀ ਆਪਣਾ ਜਿਹੜਾ ਕਿ ਵੈਨਿਟੀ ਲੈਣੀ ਆ, ਤੁਸੀਂ ਗੋਲਡ 'ਚ ਬਣਾ ਸਕਦੇ ਆ। ਜੇ ਕੋਈ ਕਹੇ ਅਸੀਂ ਆਪਣੇ ਬਾਥਰੂਮ ਨੂੰ ਰੋਜ਼ ਗੋਲਡ ਬਣਾਉਣਾ, ਤੁਸੀਂ ਰੋਜ਼ ਗੋਲਡ ਬਣਾ ਲਓ। ਕੋਈ ਕਹਿੰਦਾ ਅਸੀਂ ਬਲੈਕ ਬਣਾਉਣਾ, ਤੁਸੀਂ ਬਲੈਕ ਬਣਾ ਲਓ, ਸਿਲਵਰ ਬਣਾਉਣਾ, ਸਿਲਵਰ ਬਣਾ ਲਓ।
ਮਾਰਕੀਟ ਤੁਹਾਨੂੰ ਦੇਖੋ 13,000 ਤੋਂ ਘੱਟ ਨਹੀਂ ਮਿਲੇਗੀ, ਅਸੀਂ 6500 ਰੁਪਏ ਹੀ ਦੇਵਾਂਗੇ ਤੁਹਾਨੂੰ। ਵੈਕਿਊਮ ਸੀਟ ਰਾਊਂਡ ਮਾਡਲ ਲੈ ਲਓ, ਦੇਖੋ 5500 ਰੁਪਏ ਦਾ ਵੈਕਿਊਮ ਮਾਡਲ, ਦੇਖੋ ਕਿੰਨੇ 10 ਸਾਲ ਦੀ ਗਾਰੰਟੀ ਸਾਰਿਆਂ ਦੀ। ਇਹ ਬਲੈਕ ਐਂਡ ਵਾਈਟ ਕਲਰ ਨਵਾਂ ਆਇਆ, ਗੋਲਡਨ ਕਲਰ ਦੇਖੋ ਕਿੰਨਾ ਸੋਹਣਾ ਆਇਆ ਨਵਾਂ।
ਸੋ ਦੇਖੋ ਜੀ, ਆ ਵੀ ਤੁਸੀਂ ਚੈੱਕ ਕਰੋ ਵੈਨਿਟੀ ਕਿੰਨੀ ਸੋਹਣੀ ਆ। ਤੁਹਾਡਾ ਛੋਟਾ ਘਰ ਆ, ਤੁਹਾਡੇ ਘਰ 'ਚ ਛੋਟਾ ਬਾਥਰੂਮ ਆ, ਜੇ ਤੁਹਾਡਾ 2-3 ਮਰਲੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਹੋਟਲਾਂ ਵਾਂਗ ਬਣਾਉਣਾ। ਦੇਖੋ ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੀਆਂ ਵੈਨਿਟੀਆਂ, ਛੋਟੇ ਸਾਈਜ਼ ਦੇ ਟੇਬਲ ਟੋਪ, ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਰੇਟ ਜੋ ਆ ਚੈਲੰਜ ਕਰਦੇ, ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ।
50,000 ਦਾ ਸਾਡੇ ਕੋਲ ਸਮਾਨ ਲਓ, ਹੋਮ ਡਿਲੀਵਰੀ ਫ੍ਰੀ। ਲੱਖ ਰੁਪਏ ਦਾ ਸਮਾਨ ਲਓ, ਨਾਲ ਆਰਓ ਫ੍ਰੀ, ਨਾਲ ਹੋਮ ਡਿਲੀਵਰੀ ਆਲ ਓਵਰ ਪੰਜਾਬ ਦੇ ਵਿੱਚ। ਕੋਈ ਤੁਹਾਡੇ ਕੋਲ ਡਿਲੀਵਰੀ ਦੇ ਚਾਰਜ ਨਹੀਂ।
ਜੀ, ਇੰਗਲੈਂਡ 'ਚ ਜਾਣਾ, ਉੱਥੇ ਕਿਚਨ ਦੇ ਵਿੱਚ ਲੱਗੇ ਦੇਖਦੇ ਆ ਵੀ ਇਹਦਾ ਬਹੁਤ ਸਾਰੀਆਂ ਮਲਟੀ ਆਪਸ਼ਨਸ ਹੈਗੀਆਂ।
ਇਹ ਭਾਜੀ ਵਾਟਰਫਾਲ ਵਾਲਾ ਸਿੰਕ ਆਇਆ ਨਵਾਂ, ਬਹੁਤ ਹੀ ਜ਼ਬਰਦਸਤ। ਇਹ 'ਚ ਸਾਬਣ ਲੱਗਦਾ, ਇੱਥੋਂ ਟੂਟੀ ਨਿਕਲਦੀ ਬਾਹਰ। ਇਹ 'ਚ ਵੱਡਾ ਸਾਈਜ਼ ਵੀ ਮਿਲ ਜੇਗਾ। ਇੱਥੋਂ ਪਾਣੀ ਔਨ ਆਫ ਹੁੰਦਾ। ਦੇਖੋ ਕਿੰਨੀ ਪਿਆਰੀ ਚੀਜ਼ ਆਈ, ਇੱਥੋਂ ਝਰਨੇ ਵਾਲਾ ਪਾਣੀ ਆਉਂਦਾ ਯਾਰੋ। ਇਹ 'ਚ ਗਲਾਸ ਧੋ ਸਕਦੇ ਹੋ ਤੁਸੀਂ ਪ੍ਰੈਸ ਕਰਕੇ। ਬਹੁਤ ਅੱਛੀ ਕੁਆਲਿਟੀ ਇਹ ਬਲੈਕ ਕਲਰ 'ਚ, ਸਾਊਂਡ ਪ੍ਰੂਫ ਹੈ, ਕੋਈ ਭਾਂਡਿਆਂ ਦੀ ਆਵਾਜ਼ ਨਹੀਂ ਆਏਗੀ ਤੁਹਾਨੂੰ। ਵੈਨਿਟੀ ਦੇਖੋ ਜਿੱਦਾਂ ਸਾਡੇ ਕੋਲ 32 ਇੰਚੀ ਸਾਈਜ਼, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਬਰਾਊਨ ਕਲਰ ਦਾ ਦੇਖੋ, ਵੁਡਨ ਕਲਰ ਦੇਖੋ, ਅੱਜ ਕੱਲ੍ਹ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁਡਨ ਕਲਰ ਦਾ। ਤੁਹਾਨੂੰ ਵੱਡਾ ਸਾਈਜ਼ ਅਸੀਂ 5500 ਰੁਪਏ ਦੇ ਦਾਂਗੇ 32 ਇੰਚੀ। ਫਿਰ 'ਚ ਛੋਟਾ ਸਾਈਜ਼ ਲੈ ਲਓ 24 ਇੰਚ ਦਾ, ਇਹ ਤੁਹਾਨੂੰ ਅਸੀਂ 4500 ਰੁਪਏ ਹੀ ਦੇਵਾਂਗੇ। ਜਿੱਥੇ ਮਰਜ਼ੀ ਰੇਟ ਟਰਾਈ ਕਰ ਲਓ ਇਹਨਾਂ ਦੇ। ਆਹ ਦੇਖੋ ਜੀ, ਅੱਜ ਨਵੀਂ ਸੀਰੀਜ਼ ਅਸੀਂ ਕੱਢੀ ਹੈ, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਜਿਹੜਾ ਮਰਜ਼ੀ ਇਹਨਾਂ ਚੋਂ ਪਸੰਦ ਕਰ ਲਓ, 8500 ਰੁਪਏ ਦਾ ਵਿਦ ਟੇਬਲ ਟੌਪ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਇਹਦੇ ਚੋਂ ਸਾਡੇ ਕੋਲ।
ਆ ਵੀ ਬੜੇ ਸੋਹਣੇ ਲੱਗੇ ਨਾ, ਦੇਖੋ ਝਰਨੇ ਵਾਲਾ ਪਾਣੀ ਲੈ ਜਾਓ, ਇਹਦੇ ਵਿੱਚ ਵੀ ਬਲੈਕ, ਰੋਜ਼ ਗੋਲਡ।
ਇਹ ਭਾਜੀ ਤੋਹਫੇ ਆਏ, ਤੋਹਫੇ ਨਵੇਂ ਬਿਲਕੁਲ, ਮਤਲਬ ਲੇਟੈਸਟ ਮਾਡਲ ਆਏ। ਵਾਟਰਫਾਲ ਝਰਨੇ ਵਾਲਾ ਪਾਣੀ ਆਂਦਾ ਇਹਦੇ ਵਿੱਚ।
ਹਾਂ
ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਇਹ ਵੀ ਵਾਟਰਫਾਲ ਗੋਲਡਨ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ। ਇਹ ਡਸਟਬਿਨ ਸੈੱਟ ਹੈ, ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ। ਬ੍ਰਸ਼ ਹੋਲਡਰ ਹੈ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆਏ ਆ। ਸਾਨੂੰ ਫੋਨ ਕਰੋ, WhatsApp number ਤੇ ਕਾਲਿੰਗ ਕਰੋ, ਜਿੱਦਾਂ ਮਰਜ਼ੀ ਵੀਡੀਓ ਕਾਲ ਤੇ ਅਸੀਂ ਸਿਲੈਕਟ ਕਰਾ ਦਈਦਾ ਸਾਰਿਆਂ ਨੂੰ। ਤੁਸੀਂ ਕੀ ਕਰਨਾ, ਪਲੰਬਰ ਕੋਲ ਸਮਾਨ ਲਿਖਾਣਾ ਸਿਰਫ, ਸਾਨੂੰ WhatsApp ਕਰ ਦੇਣਾ, ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ।
ਹੂੰ
ਤੁਹਾਨੂੰ ਸਹੀ ਲੱਗਦੇ ਪ੍ਰਾਈਸ, ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾ ਦਾਂਗੇ ਸਾਰਾ, ਮਤਲਬ A to Z ਸਾਰੀ ਇਕੱਲੀ ਇਕੱਲੀ ਚੀਜ਼ ਤੁਹਾਨੂੰ ਸਿਲੈਕਟ ਕਰਾਵਾਂਗੇ, ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ।
ਹੂੰ
ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ।
ਲਓ ਜੀ, ਹੁਣ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਧੱਕੇ ਖਾਣ ਦੀ ਲੋੜ ਨਹੀਂ, ਹੁਣ ਤੁਹਾਨੂੰ ਆਪਣੀਆਂ ਲੁੱਟਾਂ ਕਰਾਉਣ ਦੀ ਲੋੜ ਨਹੀਂ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਪੰਜਾਬ ਦੇ ਸਭ ਤੋਂ ਵੱਡੇ ਲਗਜ਼ਰੀ ਸ਼ੋਰੂਮ Gurmeet Trading Company ਦੇ, ਜਿੱਥੇ ਤੁਹਾਡੇ ਘਰਾਂ ਦੇ ਬਾਥਰੂਮ, ਤੁਹਾਡੇ ਘਰਾਂ ਦੀਆਂ ਰਸੋਈਆਂ ਸ਼ੀਸ਼ੇ ਵਾਂਗ ਚਮਕਾ ਦਿਆਂਗੇ। ਇੱਥੇ ਬਹੁਤ ਵੱਡੀਆਂ ਆਫਰਾਂ ਲੱਗੀਆਂ, ਵੱਡੇ ਫਾਇਦੇ ਹੋਣੇ ਆ, ਲੱਖਾਂ ਰੁਪਏ ਦਾ ਸਮਾਨ ਹਜ਼ਾਰਾਂ ਰੁਪਏ ਦੇਵਾਂਗੇ। ਆਫਰਾਂ ਬਹੁਤ ਤਕੜੀਆਂ ਚੱਲ ਰਹੀਆਂ, ਤੁਹਾਨੂੰ ਸਾਰੀ ਵੀਡੀਓ ਦੱਸਾਂਗੇ। ਐਦਾਂ ਦਾ ਹੋਟਲਾਂ ਵਰਗਾ ਸਮਾਨ ਤੁਹਾਨੂੰ ਅਸੀਂ ਦੇਵਾਂਗੇ, ਜਿੱਥੇ ਸਿਰਫ 50,000 ਰੁਪਏ ਦਾ ਤੁਸੀਂ ਸਮਾਨ ਜੇ ਲੈਂਦੇ ਹੋ, ਤੁਹਾਡੇ ਪੂਰੇ ਪੰਜਾਬ 'ਚ ਚਾਹੇ ਪਿੰਡ ਸ਼ਹਿਰ 'ਚ ਹੋਮ ਡਿਲੀਵਰੀ ਤੁਹਾਨੂੰ ਫ੍ਰੀ ਦੇ ਦੇਣੀ ਹੈਗੀ ਆ। ਤੁਸੀਂ 40,000 ਰੁਪਏ ਦਾ ਸਮਾਨ ਲੈਂਦੇ ਹੋ, ਉਹਦੇ ਵਿੱਚ ਤੁਹਾਡੇ ਘਰ ਦੇ ਦੋ ਬਾਥਰੂਮ, ਇੱਕ ਰਸੋਈ ਬਿਲਕੁਲ ਤਿਆਰ ਕਰਕੇ ਦੇਵਾਂਗੇ। ਜਿਹੜਾ ਬਾਥਰੂਮ ਦਾ ਸਮਾਨ ਆ ਜਾਂ ਰਸੋਈ ਦਾ ਸਮਾਨ, ਟਾਈਲਾਂ ਲੱਗਣ ਤੋਂ ਬਾਅਦ ਵਾਲੀ ਅਸੈਸਰੀ ਤੁਹਾਨੂੰ ਦੇ ਦੇਣੀ ਹੈਗੀ ਆ। ਵੀਡੀਓ ਐਂਡ ਤੱਕ ਦੇਖ ਲਿਓ, ਵੱਡੇ ਫਾਇਦੇ ਕਰਕੇ ਭੇਜਾਂਗੇ। ਤੁਸੀਂ ਆਉਣਾ Gurmeet Trading Company, Pratap Bagh, Jalandhar. ਪੂਰੀ ਵੀਡੀਓ ਦੇਖੋ। ਸੋ ਬਾਈ ਜੀ, ਲੋਕ ਬੜੇ ਖੁਸ਼ ਆ, ਲੋਕ ਬੜੇ ਸੈਟੀਸਫਾਈਡ ਆ, ਕਹਿੰਦੇ ਵੀ ਅਸੀਂ ਸਾਰਾ ਪੰਜਾਬ ਘੁੰਮੇ, ਦਿੱਲੀ ਤੱਕ ਵੀ ਜਾਏ ਆ, ਪਰ ਜੋ ਗੁਰਮੀਤ ਟ੍ਰੇਡਿੰਗ ਕੰਪਨੀ ਸਾਨੂੰ ਸਮਾਨ ਦਿੱਤਾ, ਜੋ ਪ੍ਰਾਈਸ ਦਿੱਤਾ, ਖੁਸ਼ ਬੜੇ ਹੈਗੇ ਆ। ਸੋ thank you ਤੁਹਾਡਾ, ਜਿੰਨੇ ਤੁਸੀਂ ਪ੍ਰੋਮਿਸ ਕਰਦੇ ਹੋ, ਜੋ ਤੁਸੀਂ ਲੋਕਾਂ ਨਾਲ ਵਾਅਦਾ ਕਰਦੇ ਹੋ, ਕੱਲਾ ਕੱਲਾ ਬੋਲ ਪੁਗਾ ਦਿੰਦੇ ਹੋ ਤੁਸੀਂ ਆਪਣਾ।
ਬਿਲਕੁਲ ਭਾਜੀ, ਅਸੀਂ ਹੁਣ ਬਹੁਤ ਵੈਰਾਈਟੀ ਲੈ ਕੇ ਆਏ ਹਾਂ। ਆਉਣ ਵਾਲੇ ਟਾਈਮ 'ਚ Jalandhar ਸ਼ਹਿਰ 'ਚ ਅਸੀਂ ਨੰਬਰ 1 ਮਤਲਬ ਵੈਰਾਈਟੀ ਲੈ ਕੇ ਆਏ ਹਾਂ। ਤੁਸੀਂ ਦੇਖੋ ਵੈਰਾਈਟੀ ਆ, ਦੇਖੋ ਸਿਲਵਰ ਕਲਰ ਅਵੇਲੇਬਲ ਹੈ, ਬਲੈਕ ਕਲਰ ਵੀ ਆਉਂਦਾ ਆਪਣੇ ਕੋਲ ਜੈਗੁਆਰ ਦਾ, ਰੋਜ਼ ਗੋਲਡ, ਗੋਲਡ, ਸਾਰੀ ਰੇਂਜ ਹੈਗੀ ਆਪਣੇ ਕੋਲ। 10 ਸਾਲ ਦੀ ਗਾਰੰਟੀ ਸਾਰੇ ਪ੍ਰੋਡਕਟ ਦੀ। ਜਿੱਦਾਂ ਹੁਣ ਸੀਟਾਂ ਦੇ ਲਓ, 1 ਪੀਸ ਸੀਟ ਸਾਡੇ ਕੋਲ ਸ਼ੁਰੂ ਹੋ ਜਾਂਦੀ ਦੇਖੋ 3500 ਰੁਪਏ ਤੋਂ, 10 ਸਾਲ ਦੀ ਗਾਰੰਟੀ। ਮਾਰਕੀਟ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ। ਇਹ ਆਹ ਦੇਖੋ, ਆਹ ਮਾਡਲ ਸੈਕਿੰਡ ਮਾਡਲ ਪੈ ਜਾਂਦਾ 4000 ਦਾ, ਇਹ ਤੁਹਾਨੂੰ 8000 ਤੋਂ ਘੱਟ ਨਹੀਂ ਮਿਲੇਗਾ ਮਾਰਕੀਟ। ਇਹ ਮਿਲਦਾ 4500 ਰੁਪਏ ਦਾ, ਦੇਖੋ ਇਹ ਤੁਹਾਨੂੰ 9000 ਤੋਂ ਘੱਟ ਨਹੀਂ ਮਿਲੇਗਾ। ਵਾਸ਼ ਬੇਸਿਨ ਮਿਲੇਗਾ ਤੁਹਾਨੂੰ 1600 ਰੁਪਏ ਦਾ ਸਕੇਅਰ, ਦੇਖੋ ਕਿੰਨਾ ਸੋਹਣਾ ਮਾਡਲ ਹੈ। ਉਸ ਤੋਂ ਬਾਅਦ ਜੈਟ ਵਾਲੀ ਸੀਟ ਆ ਜਾਂਦੀ, ਦੇਖੋ ਇਨਬਿਲਟ ਜੈਟ 5000 ਰੁਪਏ ਵਿਦ ਜੈਟ। ਦੇਖੋ ਇਹ ਜੈਟ ਦੇ ਨਾਲ ਤੁਹਾਨੂੰ ਮਾਰਕੀਟ 10,000 ਤੋਂ ਘੱਟ ਨਹੀਂ ਮਿਲੇਗੀ ਤੁਹਾਨੂੰ। ਇਹ ਮਾਡਲ ਪਏਗਾ ਤੁਹਾਨੂੰ 4500 ਰੁਪਏ ਦਾ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ, ਇਹ ਵੀ 4500। ਛੋਟਾ ਵਾਸ਼ ਬੇਸਿਨ ਮਿਲ ਜਾਏਗਾ। ਜੈਗੁਆਰ ਦੀ ਦੇਖੋ ਟੂਟੀਆਂ ਸਾਰੀਆਂ ਰੇਂਜ ਹੈਗੀਆਂ ਆਪਣੇ ਕੋਲ, ਕਿੱਡੀ ਸੋਹਣੀਆਂ ਸਿਲਵਰ ਰੇਂਜ ਸਾਰੀ ਮਿਲ ਜੇਗੀ। ਵਾਲ ਮਾਊਂਟ ਮਿਲ ਜਾਣਗੇ, ਇਨਵਰਟਰ ਅੱਪਰ, ਸ਼ਾਵਰ ਦੇ ਸਾਰੇ ਸਾਈਜ਼ ਅਵੇਲੇਬਲ ਹੈ, ਬਾਥ ਐਕਸੈਸਰੀ ਅਵੇਲੇਬਲ ਹੈ। ਵਾਸ਼ ਬੇਸਿਨ ਸਕੇਅਰ ਦੇਖੋ 1600 ਦੀ ਰੇਂਜ 'ਚ। ਉਸ ਤੋਂ ਬਾਅਦ ਆ ਜਾਂਦੀ ਜੀ ਵੈਕਿਊਮ ਸੀਟ। ਦੇਖੋ ਮਾਰਕੀਟ ਤੁਹਾਨੂੰ ਦੇਖੋ 13,000 ਤੋਂ ਘੱਟ ਨਹੀਂ ਮਿਲੇਗੀ, ਅਸੀਂ 6500 ਰੁਪਏ ਹੀ ਦੇਵਾਂਗੇ ਤੁਹਾਨੂੰ ਵੈਕਿਊਮ ਸੀਟ। ਰਾਊਂਡ ਮਾਡਲ ਲੈ ਲਓ, ਦੇਖੋ 5500 ਰੁਪਏ ਦਾ ਵੈਕਿਊਮ ਮਾਡਲ। ਦੇਖੋ ਕਿੰਨੇ 10 ਸਾਲ ਦੀ ਗਾਰੰਟੀ ਸਾਰਿਆਂ ਦੀ। ਇਹ ਬਲੈਕ ਐਂਡ ਵਾਈਟ ਕਲਰ ਨਵਾਂ ਆਇਆ, ਗੋਲਡਨ ਕਲਰ ਦੇਖੋ ਕਿੰਨਾ ਸੋਹਣਾ ਆਇਆ ਨਵਾਂ। ਗੋਲਡਨ ਦੇ ਨਾਲ ਤੁਸੀਂ ਟੂਟੀਆਂ ਗੋਲਡਨ ਲੈ ਲਓ ਸਾਡੇ ਕੋਲ, ਰੋਜ਼ ਗੋਲਡ ਵੀ ਲੈ ਸਕਦੇ ਹੋ। ਦੇਖੋ ਸਾਰੀ ਰੇਂਜ ਅਵੇਲੇਬਲ ਹੈ।
ਸੋ ਬਾਈ ਜੀ, ਆ ਵੀ ਮੈਨੂੰ ਦੱਸੋ, ਆਹ ਸੀਟਾਂ ਦਾ ਹਨਾ, ਖਾਸ ਤੌਰ ਤੇ ਥਾਈਲੈਂਡ ਦੇ ਵਿੱਚ ਦੇਖੀਆਂ, ਦੁਬਈ ਦੇ ਵਿੱਚ ਦੇਖੀਆਂ ਹਨਾ, ਜਿਹੜੇ ਵੱਡੇ ਵੱਡੇ ਮੁਲਕ ਆ, ਇਹਨਾਂ ਬਾਰੇ ਵੀ ਦੱਸ ਦਿਓ ਨਾ।
ਬਿਲਕੁਲ ਭਾਜੀ, ਦੇਖੋ ਇਨਬਿਲਟ ਵਾਲ ਹੈਂਗ ਸੀਟ ਹੈ ਜੈਟ ਵਾਲੀ। ਇਹ ਲੇਡੀਜ਼ ਵਾਸਤੇ ਸੀਟ ਹੁੰਦੀ ਅਵੇਲੇਬਲ, ਇੰਗਲਿਸ਼ ਸੀਟ ਸਾਰੀਆਂ ਅਵੇਲੇਬਲ ਆਪਣੇ ਕੋਲ।
ਜੀ।
ਵਾਲ ਹੈਂਗ ਵਾਸ਼ ਬੇਸਿਨ ਹੈ, ਬਾਹਰਲੀ ਕੰਟਰੀਆਂ ਚੱਲਦੇ। ਦੇਖੋ ਜਿੱਦਾਂ ਕਿ ਦੇਖੋ ਵਾਲ ਹੈਂਗ ਸੀਟ ਆਈ ਹੈ, ਕੰਧ ਨਾਲ ਲੱਗਦੀ, ਦੇਖੋ 10 ਸਾਲ ਦੀ ਗਾਰੰਟੀ, 4500 ਰੁਪਏ ਹੀ ਦੇਵਾਂਗੇ ਤੁਹਾਨੂੰ। ਉਸ ਤੋਂ ਬਾਅਦ ਜੈਗੁਆਰ 'ਚ ਦੇਖੋ ਬਹੁਤ ਸੋਹਣੇ ਸੋਹਣੇ ਮਾਡਲ ਆਏ, ਜੈਗੁਆਰ ਕੰਪਨੀ ਦੇ ਦੇਵਾਂਗੇ ਤੁਹਾਨੂੰ। ਦੇਖੋ ਅੱਜ ਸਕੇਅਰ ਮਾਡਲ ਵੀ ਅਵੇਲੇਬਲ ਹੈ। ਫਿਰ ਇੱਕ ਰਾਊਂਡ ਸੀਟ ਆਈ ਹੈ, 4000 ਰੁਪਏ ਦੀ ਪੈਂਦੀ। ਦੇਖੋ ਮਾਰਕੀਟ ਤੁਹਾਨੂੰ 8000 ਤੋਂ ਘੱਟ ਨਹੀਂ ਪਏਗੀ। ਫਿਰ ਆਈਵਰੀ ਕਲਰ ਅਵੇਲੇਬਲ ਹੈ, ਬਲੈਕ ਕਲਰ ਵੀ ਮਿਲ ਜਾਏਗਾ ਵਾਲ ਹੈਂਗ ਸੀਟ ਦੇ ਵਿੱਚ, ਚਾਕਲੇਟ ਕਲਰ ਵੀ ਅਵੇਲੇਬਲ ਹੈ। ਫਿਰ ਦੇਖੋ ਵੈਨਿਟੀਆਂ ਦੀ ਵੈਰਾਈਟੀ ਬਹੁਤ ਆਪਣੇ ਕੋਲ। 32 ਇੰਚੀ ਤੁਹਾਨੂੰ ਅਸੀਂ 5500 ਰੁਪਏ ਹੀ ਦੇਵਾਂਗੇ।
ਸੋ ਦੇਖੋ ਜੀ, ਸਭ ਤੋਂ ਵਧੀਆ ਗੱਲ ਕੀ ਆ, ਆਹ ਦੇਖੋ ਜਿਹੜੇ ਸ਼ੌਕੀਨ ਮੁੰਡੇ ਆ ਨਾ, ਜਿਹੜੇ ਸਭ ਤੋਂ ਸ਼ੌਕੀਨ ਕਸਟਮਰ ਆ, ਉਹਨਾਂ ਦੀ ਪਸੰਦ ਦੀ ਚੀਜ਼ ਜੈਗੁਆਰ ਵੱਡੇ ਬ੍ਰਾਂਡ ਹੈਗੇ ਆ। ਬਾਈ ਜੀ, ਤੁਸੀਂ ਇੱਕ ਆਫਰ ਲਾਈ ਸੀ ਵੀ ਹੋਮ ਡਿਲੀਵਰੀ ਫ੍ਰੀ। ਕਿਹਨਾਂ ਨੂੰ ਹੋਮ ਡਿਲੀਵਰੀ ਫ੍ਰੀ ਆ?
ਬਿਲਕੁਲ ਭਾਜੀ, ਬਿਲਕੁਲ ਭਾਜੀ। ਦੇਖੋ, 50,000 ਦਾ ਸਾਡੇ ਕੋਲ ਸਮਾਨ ਲਓ, ਹੋਮ ਡਿਲੀਵਰੀ ਫ੍ਰੀ। ਲੱਖ ਰੁਪਏ ਦਾ ਸਮਾਨ ਲਓ, ਨਾਲ RO free, ਨਾਲ ਹੋਮ ਡਿਲੀਵਰੀ ਆਲ ਓਵਰ ਪੰਜਾਬ ਦੇ ਵਿੱਚ। ਕੋਈ ਤੁਹਾਡੇ ਕੋਲ ਡਿਲੀਵਰੀ ਦੇ ਚਾਰਜ ਨਹੀਂ ਲਿੱਤੇ ਜਾਣਗੇ।
ਜੀ, ਜੇ ਕਿਸੇ ਨੇ ਦੋ ਬਾਥਰੂਮ ਬਣਾਉਣੇ, ਇੱਕ ਕਿਚਨ ਤਿਆਰ ਕਰਾਉਣੀ, ਉਹਦੀ ਵੀ ਆਫ।
ਉਹ ਭਾਜੀ, ਦੋ ਬਾਥਰੂਮ ਇੱਕ ਕਿਚਨ 40,000 ਚ ਤਿਆਰ ਕਰਕੇ ਦਵਾਂਗੇ ਆਪਾਂ। ਟਾਈਲ ਤੱਕ ਫਿਟਿੰਗ ਤੁਸੀਂ ਕਰਾਣੀ ਆਪ। ਉਹ ਤੋਂ ਬਾਅਦ 40,000 ਚ ਤੁਹਾਨੂੰ ਸਾਰੀ ਟੂਟੀਆਂ ਵਗੈਰਾ, kitchen sink, wash basin, one piece seat ਦਵਾਂਗੇ ਨਾਲ ਵਧੀਆ।
ਦੇਖੋ, ਇਹ ਆਫਰ ਤੁਹਾਨੂੰ ਕਿਸੇ ਨੇ ਨਹੀਂ ਦੇਣੀ ਆ। 10 ਜੁਲਾਈ ਤੋਂ ਪਹਿਲਾਂ ਆ ਜਾਓ, ਸਮਾਨ ਵੀ ਸਸਤਾ ਦਵਾਂਗੇ। 50,000 ਰੁਪਏ ਦੀ ਸ਼ਾਪਿੰਗ ਕਰ ਲਓ, ਹੋਮ ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਦਵਾਂਗੇ। ਘਰੋਂ ਸਿਰਫ ਤੁਸੀਂ 40,000 ਰੁਪਈਆ ਲੈ ਕੇ ਆਓ, 40,000 ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਬਣਾ ਦਿਆਂਗੇ, ਇੱਕ ਕਿਚਨ ਤਿਆਰ ਕਰਾ ਦਿਆਂਗੇ।
ਬਿਲਕੁਲ।
ਟਾਈਲਾਂ ਤੱਕ ਤੁਸੀਂ ਆਪਣਾ ਕੰਮ ਕਰ ਲਓ, ਉਦੋਂ ਉੱਪਰ ਦਾ ਜਿਹੜਾ ਸਾਰਾ ਸਮਾਨ ਆਪਾਂ ਤੁਹਾਨੂੰ ਦੇ ਦਿਆਂਗੇ।
ਵੈਨਿਟੀ ਦੇਖੋ, ਜਿੱਦਾਂ ਸਾਡੇ ਕੋਲ 32 ਇੰਚੀ ਸਾਈਜ਼, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਬਰਾਊਨ ਕਲਰ ਦਾ ਦੇਖੋ, ਵੁਡਨ ਕਲਰ ਦੇਖੋ, ਅੱਜ ਕੱਲ੍ਹ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁਡਨ ਕਲਰ ਦਾ। ਤੁਹਾਨੂੰ ਵੱਡਾ ਸਾਈਜ਼ ਅਸੀਂ 5500 ਰੁਪਏ ਦੇ ਦਾਂਗੇ 32 ਇੰਚੀ। ਫਿਰ ਦੇਖੋ, ਛੋਟਾ ਸਾਈਜ਼ ਵੀ ਅਵੇਲੇਬਲ, ਜਿਹਦੇ ਕੋਲ ਜਗ੍ਹਾ ਘੱਟ ਹੈ, 16 ਇੰਚੀ, ਇਹ ਵੀ ਮਿਲ ਜੇਗਾ। ਫਿਰ ਇਹ 'ਚ ਛੋਟਾ ਸਾਈਜ਼ ਲੈ ਲਓ 24 ਇੰਚ ਦਾ, ਇਹ ਤੁਹਾਨੂੰ ਅਸੀਂ 4500 ਰੁਪਏ ਹੀ ਦੇਵਾਂਗੇ। ਜਿੱਥੇ ਮਰਜ਼ੀ ਰੇਟ ਟਰਾਈ ਕਰ ਲਓ, ਇਹਨਾਂ ਦੇ ਬੈਸਟ ਆਫਰ ਅਸੀਂ ਕੱਢੇ ਹੋਏ ਆ। ਆਹ ਦੇਖੋ ਕਿੰਨੇ ਸੋਹਣੇ ਕਲਰ ਆਏ ਆ। ਕਿਸੇ ਨੇ ਟੇਬਲ ਟੌਪ ਦੇ ਨਾਲ ਲਾਣੀ ਹੈ, ਅਸੀਂ 11,500 ਰੁਪਏ ਵਿਦ ਟੇਬਲ ਟੌਪ, 32 ਇੰਚੀ ਸਾਈਜ਼।
ਸੋ ਦੇਖੋ ਜੀ, ਆ ਵੀ ਤੁਸੀਂ ਚੈੱਕ ਕਰੋ ਵੈਨਿਟੀ ਕਿੰਨੀ ਸੋਹਣੀ ਆ। ਤੁਹਾਡਾ ਛੋਟਾ ਘਰ ਆ, ਤੁਹਾਡੇ ਘਰ 'ਚ ਛੋਟਾ ਬਾਥਰੂਮ ਆ, ਜੇ ਤੁਹਾਡਾ 2-3 ਮਰਲੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਹੋਟਲਾਂ ਵਾਂਗ ਬਣਾਉਣਾ। ਦੇਖੋ, ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੀਆਂ ਵੈਨਿਟੀਆਂ, ਛੋਟੇ ਸਾਈਜ਼ ਦੇ ਟੇਬਲ ਟੋਪ, ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਰੇਟ ਜੋ ਆ ਚੈਲੰਜ ਕਰਦੇ, ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ। ਆ ਵੀ ਬਾਈ ਜੀ ਦੱਸੋ ਵੀ ਕੀ ਕੀ ਇਹਦੇ ਵਿੱਚ ਸਮਾਨ।
ਇਹ ਭਾਜੀ ਦੇਖੋ, ਵੈਨਿਟੀ ਅਸੀਂ ਟੇਬਲ ਟੌਪ ਦੇ ਨਾਲ ਲਾਈ ਹੈ। ਤੁਸੀਂ ਵਾਸ਼ ਬੇਸ਼ਨ ਜਿਹੜਾ ਮਰਜ਼ੀ ਲਾ ਸਕਦੇ ਹੋ ਇੱਥੋਂ। ਜਿਹੜਾ ਆਹ ਦੇਖੋ ਕਿੰਨੇ ਮਾਡਲ ਸਾਡੇ ਕੋਲ, 300-400 ਮਾਡਲ ਸਾਡੇ ਕੋਲ ਅਵੇਲੇਬਲ ਹੈ। ਤੁਸੀਂ ਜਿਹੜਾ ਮਰਜ਼ੀ ਵਾਸ਼ ਬੇਸ਼ਨ ਚੱਕ ਕੇ ਇੱਥੇ ਰੱਖ ਸਕਦੇ ਹੋ। ਦੇਖੋ ਕਿੰਨੇ ਸੋਹਣੇ ਲੱਗਦੇ ਗੋਲਡਨ ਦੇ ਨਾਲ। ਫਿਰ ਇਹਦੇ 'ਚ ਵੱਡਾ ਸਾਈਜ਼ ਵੀ ਅਵੇਲੇਬਲ ਹੈ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ, ਸਾਰੇ ਹੀ ਆਪਣੇ ਕੋਲ ਮਿਲ ਜਾਣਗੇ। ਬਲੂ ਆ ਦੇਖੋ, ਕਿੰਨਾ ਸੋਹਣਾ ਬਲੂ ਕਲਰ ਆਇਆ ਨਵਾਂ। ਇਹ 'ਚ ਬਲੈਕ ਮਿਲ ਜੇਗਾ, ਪਿਓਰ ਬਲੈਕ, ਦੇਖੋ ਕਿੰਨੀ ਸੋਹਣੀ ਲੱਗਦੀ ਨਾਲ। ਵਾਸ਼ ਬੇਸ਼ਨ ਦੇਖੋ ਇੱਥੇ ਵੱਡਾ ਲੱਗਾ। ਫਿਰ PVC ਦੀ ਵੀ ਮਿਲ ਜਾਂਦੀ ਹੈ ਮਹਾਰਾਜਾ ਮਾਡਲ, ਇਹ ਵੀ 4500 ਰੁਪਏ ਹੀ ਦੇਵਾਂਗੇ ਤੁਹਾਨੂੰ। ਵੱਡਾ ਸਾਈਜ਼ ਦੇਵਾਂਗੇ ਅਸੀਂ 5000 ਰੁਪਏ ਦਾ। ਫਿਰ ਆਹ ਦੇਖੋ, ਇਹ ਦੇਖੋ ਕਿੱਡੇ ਸੋਹਣੇ ਸੋਹਣੇ ਮਾਡਲ ਆਏ ਗੋਲਡਨ ਵਾਸ਼ ਬੇਸ਼ਨ ਦੇ ਨਾਲ। ਫਿਰ ਇਹ 'ਚ ਵਰਸਾਚੇ ਸੀਰੀਜ਼ ਆ ਗਈ। ਦੇਖੋ, ਆਹ ਦੇਖੋ ਕਿੰਨੀ ਸੋਹਣੀਆਂ ਸੋਹਣੀਆਂ ਕੁਆਲਿਟੀ ਦੇਖੋ ਤੁਸੀਂ, ਬੈਸਟ ਕੁਆਲਿਟੀ ਦੇਵਾਂਗੇ। ਇੱਦਾਂ ਤੁਹਾਨੂੰ ਡਿਜ਼ਾਈਨ ਨਹੀਂ ਕਿਤੋਂ ਮਿਲਣਗੇ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ, ਡਿਜ਼ਾਈਨ ਵੀ ਨਹੀਂ ਮਿਲਣਗੇ, ਰੇਟ ਵੀ ਨਹੀਂ ਮਿਲਣਗੇ ਤੁਹਾਨੂੰ ਕਿਸੇ ਵੀ।
ਸੋ ਆ ਵੀ ਤੁਸੀਂ ਦੇਖੋ, ਟੇਬਲ ਟੌਪ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਲਓ, ਕਲਰ ਦੇ ਨਾਲ ਨਾਲ ਤੁਸੀਂ ਸਾਈਜ਼ ਚੈੱਕ ਕਰ ਲਓ, ਜਿੱਦਾਂ ਦਾ ਸਾਈਜ਼ ਚਾਹੀਦਾ, ਜਿੱਦਾਂ ਦਾ ਕਲਰ ਚਾਹੀਦਾ। ਆ ਵੀ ਦੇਖੋ ਤੁਸੀਂ ਨਾ, ਰਾਉਂਡ ਚਾਹੀਦਾ ਰਾਉਂਡ ਲੈ ਜਾਓ, ਚੌਰਸ ਚਾਹੀਦਾ ਚੌਰਸ ਲੈ ਜਾਓ, ਗੋਲਡ ਚਾਹੀਦਾ ਗੋਲਡ ਲੈ ਜਾਓ, ਸਿਲਵਰ ਚਾਹੀਦਾ ਸਿਲਵਰ ਲੈ ਜਾਓ, ਵਾਈਟ ਚਾਹੀਦਾ ਵਾਈਟ ਲੈ ਜਾਓ, ਮਲਟੀ ਕਲਰ ਚਾਹੀਦਾ ਮਲਟੀ ਕਲਰ ਲੈ ਜਾਓ। ਅੱਜ ਦਾ ਤੁਸੀਂ ਡਿਜ਼ਾਈਨ ਲੈਣਾ ਇਦਾਂ ਲੈ ਲਓ। ਆਹ ਵੀ ਦੇਖੋ ਨਾ, ਬੜਾ ਸੋਹਣਾ ਤੁਹਾਨੂੰ 5 ਸਟਾਰ ਚੀਜ਼ਾਂ ਆਪਾਂ ਦੇ ਰਹੇ ਹਾਂ। ਆਹ ਦੇਖੋ ਨਾ, ਮਹਾਰਾਜਾ ਟੱਚ ਦੇ ਵਿੱਚ ਆ ਵੀ ਵੈਨਿਟੀਆਂ। ਇੱਧਰ ਦੇਖੋ, ਵੁਡਨ ਚਾਹੀਦੀਆਂ ਤੁਹਾਨੂੰ, ਬਲੈਕ ਚਾਹੀਦੀਆਂ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਹੈਗੀ ਆ।
ਬਿਲਕੁਲ, ਆ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ। ਦੇਖੋ, ਮੈਟ ਸੀਰੀਜ਼ ਵੀ ਮਿਲ ਜੇਗੀ, ਬਲੈਕ ਮੈਟ, ਵਾਈਟ ਮੈਟ। ਦੇਖੋ ਕਿੰਨੇ ਸੋਹਣੇ ਸੋਹਣੇ ਆ ਤੁਹਾਨੂੰ ਇਦਾਂ ਦੇ ਡਿਜ਼ਾਈਨ ਨਹੀਂ ਕਿਤੇ ਮਿਲਣਗੇ। ਦੇਖੋ ਕਿੰਨੇ ਸੋਹਣੇ ਸੋਹਣੇ ਵੈਂਟੀ ਦੇ ਮਾਡਲ ਆਏ। ਦੇਖੋ, ਆ 16 ਇੰਚੀ ਜਿਹੀ ਹੋਰ ਮਾਡਲ ਲਿਆਂਦੇ। ਦੇਖੋ ਛੋਟੇ ਸਾਈਜ਼ ਆ, ਦੇਖੋ ਕਿੰਨੇ ਸੋਹਣੇ ਸੋਹਣੇ ਸਾਈਜ਼ ਆ।
ਜੀ।
ਦੇਖੋ, ਇਹ ਜਗ੍ਹਾ ਘੱਟ ਹੈ, ਬਲੈਕ ਵਾਸ਼ ਬੇਸਿਨ ਨਾਲ ਵੀ ਮਿਲ ਜਾਣਗੇ। ਸਾਰੇ ਡਿਜ਼ਾਈਨ ਅਵੇਲੇਬਲ ਨੇ ਆਪਣੇ ਕੋਲ। ਆਹ ਦੇਖੋ ਜੀ, ਆਹ ਨਵੀਂ ਸੀਰੀਜ਼ ਅਸੀਂ ਕੱਢੀ ਹੈ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਜਿਹੜਾ ਮਰਜ਼ੀ ਇਹਨਾਂ ਚੋਂ ਪਸੰਦ ਕਰ ਲਓ, 8500 ਰੁਪਏ ਦਾ ਵਿਦ ਟੇਬਲ ਟੌਪ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਇਹਦੇ ਚੋਂ ਸਾਡੇ ਕੋਲ। ਵਾਸ਼ ਬੇਸਿਨ ਦੇਖੋ ਕਿੰਨੇ ਸੋਹਣੇ ਸੋਹਣੇ ਆ। 8500 ਰੁਪਏ ਦਾ ਦਵਾਂਗੇ ਵਿਦ ਵਾਸ਼ ਬੇਸਿਨ। ਜਿੰਨੇ ਮਰਜ਼ੀ ਸਾਡੇ ਕੋਲ 100 ਸੈੱਟ ਲੈ ਜਾਓ, 50 ਸੈੱਟ ਲੈ ਜਾਓ
ਇਹ ਤੁਹਾਨੂੰ ਅਸੀਂ 8500 ਦਾ ਦੇ ਰਹੇ ਹਾਂ। ਬਾਜ਼ਾਰ 'ਚ 16,000 17,000 ਤੋਂ ਘੱਟ ਕਿਸੇ ਨੇ ਦੇਣਾ ਨਹੀਂ 8500 ਦੇ ਵਿੱਚ।
ਤੋਂ ਘੱਟ।
ਇਹਦੇ ਨਾਲ ਜਿਹੜਾ ਕਿ ਆ ਵੀ ਆਪਾਂ ਨਾਲ ਦੇਵਾਂਗੇ ਟੇਬਲ ਟੌਪ, ਜਿਹੜਾ ਮਰਜ਼ੀ ਰੰਗ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ। ਹੁਣ ਤੁਸੀਂ ਦੇਖੋ ਕਿਚਨ ਦੇ ਵਿੱਚ ਤੁਸੀਂ ਲਗਾਉਂਦੇ ਆ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਆ ਤੁਹਾਨੂੰ ਆ ਗਏ ਹੈਗੇ ਹਨਾ। ਗੋਲਡ ਦੇ ਵਿੱਚ ਲੈ ਜਾਓ ਇਹਨੂੰ। ਤੁਸੀਂ ਦੇਖੋ ਤੁਹਾਡੇ ਘਰ 'ਚ ਪਤੀਲੇ ਹੋ ਗਏ, ਹੋਰ ਗਲਾਸ ਹੋ ਗਏ, ਆਪਣੀਆਂ ਪਰਾਤਾਂ ਹੋ ਗਈਆਂ, ਜੋ ਵੀ ਸਮਾਨ ਤੁਸੀਂ ਕਰਦੇ ਹੋ ਇਹ ਚੋਂ ਕੱਢ ਕੇ ਜਿੱਦਾਂ ਦਾ ਤੁਹਾਨੂੰ ਚਾਹੀਦਾ ਤੁਸੀਂ ਇਹਨੂੰ ਖੋਲ ਕੇ ਆਪਣੇ ਬਰਤਨ ਮਾਂਜ ਸਕਦੇ ਆ।
ਬਿਲਕੁਲ, ਦੇਖੋ ਸਾਰੇ ਸਾਡੇ ਕੋਲ ਬ੍ਰਾਂਡਡ ਮਿਲਣਗੇ, ਐਡੀਵੇਅਰ ਕੰਪਨੀ ਦੇ, 10 ਸਾਲ ਦੀ ਗਾਰੰਟੀ ਇਹਨਾਂ ਦੀ। ਦੇਖੋ ਕਿੰਨੇ ਸੋਹਣੇ ਸੋਹਣੇ ਮਿਕਸਰ ਆ ਸ਼ਾਵਰ ਵਾਲੇ। ਦੇਖੋ ਐਂ ਜਿੱਦਾਂ ਮਰਜ਼ੀ ਇੱਧਰ ਉੱਧਰ ਘੁਮਾਓ। ਇਹ 'ਚ ਗੋਲਡਨ ਕਲਰ ਮਿਲ ਜਾਣਗੇ। ਫਿਰ ਆਹ ਦੇਖੋ ਕਿੰਨੇ ਸੋਹਣੀ ਸੋਹਣੀ ਸੀਰੀਜ਼ ਆਈ ਹੈ। ਫਿਰ ਸਿੰਕ ਦੇ ਭਾਜੀ ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ।
ਆ ਵੀ ਬੜੇ ਸੋਹਣੇ ਲੱਗੇ ਨਾ, ਦੇਖੋ ਝਰਨੇ ਵਾਲਾ ਪਾਣੀ ਲੈ ਜਾਓ, ਇਹਦੇ ਵਿੱਚ ਵੀ ਬਲੈਕ, ਰੋਜ਼ ਗੋਲਡ।
ਇਹ ਭਾਜੀ ਤੋਹਫੇ ਆਏ, ਤੋਹਫੇ ਨਵੇਂ, ਬਿਲਕੁਲ ਮਤਲਬ ਲੇਟੈਸਟ ਮਾਡਲ ਆਏ। ਵਾਟਰਫਾਲ, ਝਰਨੇ ਵਾਲਾ ਪਾਣੀ ਆਂਦਾ ਇਹਦੇ ਵਿੱਚ।
ਹਾਂ
ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। ਫਿਰ ਆਹ ਦੇਖੋ ਵਾਸ਼ ਬੇਸਿਨ ਦੀ ਵੈਰਾਈਟੀ, ਵਨ ਪੀਸ ਵਾਸ਼ ਬੇਸਿਨ ਤੁਹਾਨੂੰ ਅਸੀਂ 2500 ਰੁਪਏ ਦਾ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਲਓ। ਆ ਵਾਈਟ ਕਲਰ ਪਏਗਾ 3500 ਰੁਪਏ ਦਾ। ਆ ਬਲੈਕ ਕਲਰ ਲੈ ਲਓ। ਦੇਖੋ ਇਹ 'ਚ ਬੜੇ ਸੋਹਣੇ ਸੋਹਣੇ ਕਲਰ ਆਏ ਆ। 2500 ਰੁਪਏ ਦਾ ਦੇਵਾਂਗੇ ਤੁਹਾਨੂੰ, ਮਾਰਕੀਟ 4000 ਤੋਂ ਘੱਟ ਨਹੀਂ ਮਿਲੇਗਾ। ਟੇਬਲ ਟੌਪ ਦੇਖੋ ਜੀ, ਡਿਸਪੈਂਸਰ ਆਏ ਸਾਡੇ ਕੋਲ ਨਵੀਂ ਸੀਰੀਜ਼। ਦੇਖੋ ਤੁਸੀਂ ਵੈਨਿਟੀ ਦੇ ਨਾਲ ਰੱਖ ਸਕਦੇ ਹੋ, ਪੂਰਾ ਸੈੱਟ ਵੀ ਅਵੇਲੇਬਲ ਹੈ ਬਲੈਕ ਕਲਰ ਦਾ। ਦੇਖੋ ਕਿੰਨੇ ਸੋਹਣੇ ਸੋਹਣੇ ਲੱਗਦੇ, ਇਹ ਵੈਨਿਟੀ ਦੇ ਨਾਲ ਰੱਖੇ ਜਾਂਦੇ ਆ। ਤੁਸੀਂ ਜਿਹੜਾ ਮਰਜ਼ੀ ਸਾਡੇ ਕੋਲ ਇਹ ਡਸਟਬਿਨ ਸੈੱਟ ਹੈ, ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ। ਬਰੱਸ਼ ਹੋਲਡਰ ਹੈ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆਏ ਆ ਸੀਟ ਦੇ ਨਾਲ। ਇਹ ਤੁਸੀਂ ਬਾਥਰੂਮ 'ਚ ਪੂਰਾ ਸੈੱਟ ਮਤਲਬ ਲਗਾ ਸਕਦੇ ਹੋ, ਬਹੁਤ ਸੋਹਣੀ ਚੀਜ਼ ਆਈ। ਕਾਰਨਰ ਦੀ ਵੈਰਾਈਟੀ ਦੇਖੋ ਕਿੰਨੀ ਆਪਣੇ ਕੋਲ, ਸਾਰੇ ਅਨਬ੍ਰੇਕੇਬਲ ਕਾਰਨਰ ਮਿਲ ਜਾਏਗਾ। ਆ ਦੇਖੋ 200 ਰੁਪਏ ਦਾ ਸਿਰਫ ਕਾਰਨਰ, ਭਾਵੇਂ ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਤਿੰਨ ਪੀਸ ਵਾਲਾ ਕਾਰਨਰ ਆ, ਅਨਬ੍ਰੇਕੇਬਲ।
ਬਾਈ ਜੀ, ਆਹ ਮੈਨੂੰ ਜ਼ਰੂਰ ਦੱਸੋ, ਮੈਂ ਇੰਗਲੈਂਡ 'ਚ ਜਾਣਾ, ਉੱਥੇ ਕਿਚਨ ਦੇ ਵਿੱਚ ਲੱਗੇ ਦੇਖਦੇ ਵੀ ਇਹਦਾ ਬਹੁਤ ਸਾਰੀਆਂ ਮਲਟੀ ਆਪਸ਼ਨਸ ਹੈਗੀਆਂ।
ਕਿੰਨੇ ਸੋਹਣੇ ਸੋਹਣੇ ਆਏ ਇਹ ਭਾਜੀ। ਵਾਟਰਫਾਲ ਵਾਲਾ ਸਿੰਕ ਆਇਆ ਨਵਾਂ, ਬਹੁਤ ਹੀ ਜ਼ਬਰਦਸਤ। ਇਹ 'ਚ ਸਾਬਣ ਲੱਗਦਾ, ਇੱਥੋਂ ਟੂਟੀ ਨਿਕਲਦੀ ਬਾਹਰ। ਇਹ 'ਚ ਵੱਡਾ ਸਾਈਜ਼ ਵੀ ਮਿਲ ਜਾਏਗਾ। ਇੱਥੋਂ ਪਾਣੀ ਔਨ ਆਫ ਹੁੰਦਾ। ਦੇਖੋ ਕਿੰਨੀ ਪਿਆਰੀ ਚੀਜ਼ ਆਈ, ਇੱਥੋਂ ਝਰਨੇ ਵਾਲਾ ਪਾਣੀ ਆਉਂਦਾ। ਤੁਸੀਂ ਇਹਦੇ ਵਿੱਚ ਆਪਣੇ ਕੀ ਨਾਮ ਫਰੂਟ ਵਗੈਰਾ ਧੋ ਸਕਦੇ ਹੋ, ਸਬਜ਼ੀਆਂ ਧੋ ਸਕਦੇ ਹੋ ਆਰਾਮ ਨਾਲ। ਆਰਓ ਦਾ ਪਾਣੀ ਆਉਂਦਾ ਇਹ 'ਚ। ਦੇਖੋ ਤੁਸੀਂ ਆਰਓ, ਇਹ 'ਚ ਗਲਾਸ ਧੋ ਸਕਦੇ ਹੋ ਤੁਸੀਂ ਪ੍ਰੈਸ ਕਰਕੇ। ਬਹੁਤ ਅੱਛੀ ਕੁਆਲਿਟੀ ਇਹ, ਬਲੈਕ ਕਲਰ 'ਚ ਸਾਊਂਡ ਪ੍ਰੂਫ ਹੈ, ਕੋਈ ਭਾਂਡਿਆਂ ਦੀ ਆਵਾਜ਼ ਨਹੀਂ ਆਏਗੀ ਤੁਹਾਨੂੰ। ਸਿੰਗਲ ਲੀਵਰ ਮਿਕਸਰ ਹੈ ਜੀ। ਦੇਖੋ ਐਡੀਵੇਅਰ ਕੰਪਨੀ, 10 ਸਾਲ ਦੀ ਗਾਰੰਟੀ ਇਹਨਾਂ ਦੀ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਤੁਹਾਨੂੰ ਆ 1600 ਰੁਪਏ ਦਾ ਮਿਲ ਜਾਏਗਾ, ਉਸ ਤੋਂ ਬਾਅਦ 1800, ਕੋਈ 2400, ਕੋਈ 3200, ਅਲੱਗ-ਅਲੱਗ ਰੇਂਜ ਹੈ। ਡਬਲ ਬਣੀ ਹੈ ਇਹਨਾਂ 'ਚ, ਲੌਂਗ ਸਾਈਜ਼ ਵੀ ਹੈਗੇ ਆ, ਸਿਲਵਰ 'ਚ ਵਾਟਰਫਾਲ ਵੀ ਮਿਲ ਜਾਏਗਾ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਇਹ 'ਚ। ਉਹਦੇ ਨਾਲ ਦੇਖੋ ਵਾਸ਼ ਬੇਸਿਨ ਦੇ ਆ, ਦੇਖੋ 2500 ਰੁਪਏ ਦਾ ਸਿਰਫ, ਜਿਹੜਾ ਮਰਜ਼ੀ ਕਲਰ ਲੈ ਲਓ ਇਹ 'ਚ। ਦੇਖੋ ਕਿੰਨੇ ਕਲਰ ਸਾਡੇ ਕੋਲ ਅਵੇਲੇਬਲ ਨੇ।
ਸਾਰੇ 2500 ਰੁਪਏ ਦੇ, ਜਿਹੜਾ ਮਰਜ਼ੀ ਲੈ ਜਾਓ।
ਸੋ ਲਓ ਜੀ, ਆਫਰ ਸਿਰਫ 10-12 ਦਿਨ ਦੀ ਆ। ਇੱਥੇ ਆ ਜਾਓ, 50,000 ਰੁਪਏ ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਮਿਲਣੀ ਆ। ਜੇ ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰੋਗੇ, ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦੇਣੀ ਆ। ਉਸ ਦੇ ਨਾਲ ਤੁਹਾਨੂੰ ਆ ਦੇਖੋ ਵਾਟਰ ਫਿਲਟਰ ਆਰਓ, ਚਾਹੇ ਇਹ ਫ੍ਰੀ ਲੈ ਜਾਓ, ਚਾਹੇ ਤੁਸੀਂ ਲੈ ਜਾਓ ਗੀਜ਼ਰ ਫ੍ਰੀ, ਇਹਨਾਂ ਦੋਨਾਂ ਚੋਂ ਇੱਕ ਆਈਟਮ ਤੁਹਾਨੂੰ ਬਿਲਕੁਲ ਫ੍ਰੀ ਦਿੱਤੀ ਜਾਣੀ ਆ। ਇਹ ਆਫਰ ਸਿਰਫ 10 ਦਿਨ ਦੀ ਆ, ਛੇਤੀ ਪਹੁੰਚ ਜਾਓ, ਸਾਰਾ ਹੀ ਸਟਾਕ ਕਲੀਅਰ ਕਰ ਦੇਣਾ, ਕੌਡੀਆਂ ਦੇ ਭਾਅ ਸਮਾਨ ਤੁਹਾਨੂੰ ਆਪਾਂ ਦੇ ਦੇਣਾ ਹੈਗਾ। ਸੋ ਬਾਈ ਜੀ, ਇਹ ਨਾ ਸਾਰਾ ਕੁਝ ਹੋ ਗਿਆ ਨਾ, ਜਿਹੜੇ ਸਾਡੇ ਦਰਸ਼ਕ ਬਾਹਰਲੀਆਂ ਕੰਟਰੀ 'ਚ ਬੈਠੇ ਤੁਹਾਨੂੰ ਦੇਖ ਰਹੇ ਆ, ਕਿਸੇ ਦੀ ਕੋਠੀ ਬਣ ਰਹੀ, ਕਿਸੇ ਦਾ ਘਰ ਬਣ ਰਿਹਾ, ਉਹਨਾਂ ਰਿਸ਼ਤੇਦਾਰੀਆਂ ਇੱਥੇ ਨਹੀਂ ਹੈਗੀਆਂ ਜਾਂ ਕੋਈ ਉਹਨਾਂ ਦੀ ਸਪੋਰਟ 'ਚ ਨਹੀਂ ਹੈਗਾ, ਉਹ ਕਿੱਦਾਂ ਸ਼ਾਪਿੰਗ ਕਰ ਸਕਦੇ ਆ? ਤੁਸੀਂ ਕਿੱਦਾਂ ਗਾਈਡ ਕਰਦੇ ਹੋ? ਜੇ ਉਹਨਾਂ ਨੇ ਸਮਾਨ ਖਰੀਦਣਾ ਤੇ ਉਹਨਾਂ ਨੂੰ ਕੀ ਕਰਨਾ ਪਊਗਾ?
ਬਿਲਕੁਲ ਭਾਜੀ, ਦੇਖੋ ਸਾਡੇ ਕੋਲ ਸਾਨੂੰ ਫੋਨ ਕਰੋ, WhatsApp number ਤੇ ਕਾਲਿੰਗ ਕਰੋ, ਜਿੱਦਾਂ ਮਰਜ਼ੀ ਵੀਡੀਓ ਕਾਲ ਤੇ ਅਸੀਂ ਸਿਲੈਕਟ ਕਰਾ ਦਈਦਾ ਸਾਰਿਆਂ ਨੂੰ। ਤੁਸੀਂ ਕੀ ਕਰਨਾ, ਪਲੰਬਰ ਕੋਲ ਸਮਾਨ ਲਿਖਾਣਾ ਸਿਰਫ, ਸਾਨੂੰ WhatsApp ਕਰ ਦੇਣਾ, ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ।
ਹੂੰ
ਤੁਹਾਨੂੰ ਸਹੀ ਲੱਗਦੇ ਪ੍ਰਾਈਸ, ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾ ਦਾਂਗੇ ਸਾਰਾ, ਮਤਲਬ A to Z ਸਾਰੀ ਇਕੱਲੀ ਇਕੱਲੀ ਚੀਜ਼ ਤੁਹਾਨੂੰ ਸਿਲੈਕਟ ਕਰਾਵਾਂਗੇ, ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ।
ਹੂੰ
ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ। ਸਿੰਪਲ ਜਿਹਾ ਕੰਮ ਹੈ ਜੀ ਬਿਲਕੁਲ।
ਟੁੱਟਣ ਭੱਜਣ ਤੱਕ ਦੀ ਗਾਰੰਟੀ ਲੈਂਦੇ ਹੋ ਤੁਸੀਂ?
ਟੁੱਟਣ ਭੱਜਣ ਦੀ ਸਾਡੀ ਗਰੰਟੀ ਹੈ ਜੀ ਉੱਥੇ ਤੱਕ, ਉਸ ਤੋਂ ਬਾਅਦ ਪਲੰਬਰ ਦੀ ਜ਼ਿੰਮੇਵਾਰੀ, ਅਸੀਂ ਘਰ ਤੱਕ ਗਰੰਟੀ ਦੇਵਾਂਗੇ ਬਿਲਕੁਲ।
ਦੇਖੋ ਜੀ, ਸਭ ਤੋਂ ਵੱਡਾ ਫਾਇਦਾ ਸਾਡਾ ਹੋ ਰਿਹਾ, ਤੁਸੀਂ ਘਰ ਬੈਠੇ ਬਾਹਰਲੀ ਕਿਸੇ ਕੰਟਰੀ 'ਚ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਹੁਣ ਭੂਆ, ਫੁੱਫੜ, ਚਾਚੇ, ਭਤੀਜੇ, ਭਾਣਜੀ, ਭਤੀਜੀ ਦੀ ਮਿੰਨਤ ਕਰਨ ਦੀ ਲੋੜ ਨਹੀਂ ਵੀ ਜਾਓ ਦੁਕਾਨ ਤੇ ਜੀ, ਕਰੋ ਜੀ, ਕੋਈ ਕੁੰਡੀ ਲਾਉਂਦਾ, ਕੋਈ ਨਹੀਂ ਲਾਉਂਦਾ। ਹੁਣ ਟੈਂਟਾ ਹੀ ਖਤਮ ਕਰਤਾ। ਤੁਸੀਂ ਸਿੱਧਾ ਦੁਕਾਨਦਾਰ ਦੇ ਓਨਰ ਨਾਲ ਗੱਲ ਕਰ ਸਕਦੇ ਆ। ਆਪਣਾ ਜਿਹੜਾ ਸਮਾਨ ਆ, ਤੁਸੀਂ ਉਹਦਾ ਇਹਦਾ ਐਸਟੀਮੇਟ ਤੁਸੀਂ ਮੰਗਾ ਸਕਦੇ ਆ। ਐਸਟੀਮੇਟ ਮੰਗਵਾਉਣ ਤੋਂ ਬਾਅਦ ਤੁਹਾਡੇ ਘਰ ਸਮਾਨ ਪਹੁੰਚਾ ਦਿੱਤਾ ਜਾਣਾ ਆ। ਸਮਾਨ ਟੁੱਟਣ ਤੱਕ ਦੀ, ਘਰ ਪਹੁੰਚਾਉਣ ਤੱਕ ਦੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ।
ਦੇਖੋ ਜੀ, ਜਿੱਦਾਂ LED mirror ਆਏ, ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ। ਦੇਖੋ ਇਹ 'ਚ ਤਿੰਨ ਲਾਈਟਾਂ ਚੱਲਦੀਆਂ, ਓਵਲ ਸੀਰੀਜ਼ ਮਿਲ ਜੇਗੀ ਤੁਹਾਨੂੰ 2800 ਰੁਪਏ ਦਾ ਦਵਾਂਗੇ, 24 30 ਸਾਈਜ਼, ਵੱਡਾ ਸਾਈਜ਼, ਵਧੀਆ ਕੰਪਨੀ ਦੇ। ਦੇਖੋ ਸਕੇਅਰ ਮਾਡਲ ਮਿਲ ਜੇਗਾ, ਇਹ ਸਿਰਫ 2500 ਰੁਪਏ ਦਾ। ਦੇਖੋ 2x2 ਦਾ ਰਾਉਂਡ ਮਿਲ ਜੇਗਾ, ਛੋਟਾ ਸਾਈਜ਼ ਲੈ ਲਓ 1500 ਰੁਪਏ ਦਾ, ਸਿਰਫ ਆਫਰ ਲੱਗੀ ਹੋਈ ਹੈ ਜੀ 10 ਦਿਨਾਂ ਦੀ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ, ਸਾਰੇ ਤਿੰਨ ਕਲਰ ਚੱਲਦੇ ਇਹ 'ਚ। ਤੇ ਇਹ 'ਚ ਵੱਡਾ ਸਾਈਜ਼ ਮਿਲ ਜੇਗਾ 24 30, ਉਹ ਵੀ ਸਾਡੇ ਕੋਲ ਅਵੇਲੇਬਲ ਹੈ।
ਸੋ ਲਓ ਜੀ, ਤੁਸੀਂ ਛੇਤੀ ਛੇਤੀ ਆ ਜਾਓ, ਬਹੁਤ ਸੋਹਣਾ ਲਗਜ਼ਰੀ ਸਮਾਨ ਤੁਹਾਨੂੰ ਦਿਖਾਤਾ, ਤੁਸੀਂ ਖੁਸ਼ ਹੋਣੇ ਆ। ਸਾਡੇ ਕੋਲ ਖਾਸ ਤੌਰ ਤੇ ਪੰਜਾਬ ਸਾਰਾ ਆ ਰਿਹਾ ਆ, ਹਰਿਆਣਾ ਆ ਰਿਹਾ ਆ, ਰਾਜਸਥਾਨ, ਖਾਸ ਤੌਰ ਤੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਇੱਥੋਂ ਲੋਕ ਬਹੁਤ ਦੂਰੋਂ ਦੂਰੋਂ ਆ ਰਿਹਾ ਕਿਉਂਕਿ ਉੱਥੇ ਬਹੁਤ ਜ਼ਿਆਦਾ ਲੁੱਟ ਆ। ਜਿਹੜਾ ਅਸੀਂ 50,000 ਦਾ ਸਮਾਨ ਦਿੰਦੇ ਆ, ਬਾਜ਼ਾਰ 'ਚ ਤੁਸੀਂ ਬਾਹਰਲੀਆਂ ਸਟੇਟਾਂ ਜਾ ਕੇ 2 ਲੱਖ ਰੁਪਏ ਦਾ ਲੈਂਦੇ ਹੋ, ਕਿਉਂਕਿ ਸਾਡੇ ਕੋਲ ਵੈਰਾਈਟੀ ਬੜੀ ਟੌਪ ਦੀ ਹੈਗੀ ਆ। ਪੰਜਾਬ ਦੇ ਲੋਕਾਂ ਤਾਂ ਵੈਸੇ ਸਹੂਲਤ ਦੇਤੀ ਆ, ਸਿਰਫ 50,000 ਰੁਪਏ ਦਾ ਸਮਾਨ ਖਰੀਦ ਲਓ, ਪਿੰਡ ਜਿਹੜਾ ਮਰਜ਼ੀ, ਸ਼ਹਿਰ ਤੁਹਾਡਾ ਜਿਹੜਾ ਮਰਜ਼ੀ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਤੀ ਆ। ਸਮਾਨ ਟੁੱਟਣ ਭੱਜਣ ਤੱਕ ਦੀ ਗਾਰੰਟੀ ਵੀ ਤੁਹਾਨੂੰ ਦੇਤੀ ਆ। ਇਸ ਤੋਂ ਇਲਾਵਾ ਤੁਸੀਂ 40,000 ਰੁਪਈਆ ਲੈ ਕੇ ਆਉਣਾ, ਤੁਹਾਡੇ ਘਰ ਦੇ 2 ਬਾਥਰੂਮ ਤੇ ਇੱਕ ਰਸੋਈ, ਉਹ ਵੀ ਬਿਲਕੁਲ ਤਿਆਰ ਕਰ ਦਿਆਂਗੇ, ਪਰ ਟਾਈਲਾਂ ਤੋਂ ਬਾਅਦ ਵਾਲਾ ਸਮਾਨ ਅਸੀਂ ਤੁਹਾਨੂੰ ਦੇ ਦਿਆਂਗੇ। ਸੋ ਛੇਤੀ ਆ ਜਾਓ। ਕੋਈ ਜਾਣਕਾਰੀ ਲੈਣੀ ਆ, ਕੋਈ ਮਨ 'ਚ ਸਵਾਲ ਹੈਗਾ, ਆ ਨੰਬਰ ਸਕਰੀਨ ਤੇ ਆ ਤੇ ਇੱਥੇ ਤੁਸੀਂ ਫੋਨ ਕਰ ਸਕਦੇ ਆ ਤੇ ਆਪਣੀ ਜਿਹੜੀ ਕੋਈ ਵੀ ਸਵਾਲ ਉਹਦਾ ਜਵਾਬ ਤੁਸੀਂ ਲੈ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jalandhar.